ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਆਏ ਹਾਂਗੇ ਡੱਬਵਾਲੀ। ਆਪਾਂ ਅੱਜ ਮੂਵੀ ਦੇਖਾਂਗੇ ਫੱਫੇ ਕੁੱਟਣੀਆਂ, ਤੇ ਦੇਖਦੇ ਹਾਂ ਉਹ ਕਿਵੇਂ ਲੱਗੂਗੀ, ਕਿਵੇਂ ਦੀ ਆ, ਤੇ ਤੁਹਾਨੂੰ ਰਿਵਿਊ ਦਿਖਾਵਾਂਗੇ, ਸ਼ੇਅਰ ਕਰਾਂਗੇ, ਦਿਖਾਵਾਂਗੇ ਨਹੀਂ, ਸੌਰੀ, ਰਿਵਿਊ ਸ਼ੇਅਰ ਕਰਾਂਗੇ ਵੀ ਉਹ ਕਿਵੇਂ ਦੀ ਲੱਗੀ ਸਾਨੂੰ। ਤੇ ਆਪਾਂ ਪਹੁੰਚ ਗਏ ਹਾਂ, ਗਿਆਰਾਂ ਪੰਜਾਹ ਤੇ ਸ਼ੋਅ ਆ, ਤੇ ਆਪਾਂ ਸੌਰੀ, ਬਾਰਾਂ ਪੰਜਾਹ ਤੇ ਤੇ ਬਾਰਾਂ ਛੱਬੀ ਹੋ ਗਏ, ਆਪਾਂ ਪਹੁੰਚ ਗਏ ਹਾਂ। ਬਸ ਆਪਾਂ ਟਿਕਟਸ ਵਗੈਰਾ ਲੈ ਲਈਏ ਤੇ ਫਿਰ ਆਪਾਂ ਮੂਵੀ ਦੇਖਦੇ ਹਾਂ। ਥੋੜ੍ਹਾ ਮੋਟਾ ਜੇ ਕੋਈ ਸਮਾਨ ਲੈਣਾ ਹੋਇਆ ਤਾਂ ਉਹ ਲੈ ਲਾਂਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਆ ਜਾਂਗੇ ਘਰੇ। ਜੀ ਆਪਾਂ ਪਹੁੰਚ ਗਏ ਸੈਂਚੁਰੀ ਸਿਟੀ ਸਿਨੇਮਾਜ਼, ਮੰਡੀ ਡੱਬਵਾਲੀ, ਤੇ ਆਪਾਂ ਦੇਖਦੇ ਹਾਂ ਫੱਫੇ ਕੁੱਟਣੀਆਂ। ਲਓ ਜੀ, ਆਪਾਂ ਫੱਫੇ ਕੁੱਟਣੀਆਂ ਤੇ ਮੂਵੀ ਦੇਖ ਲਈ। ਠੀਕ ਆ, ਮੈਨੂੰ ਕੋਈ ਵਧੀਆ ਨਹੀਂ ਲੱਗੀ, ਸੋ ਸੋ ਜੀ ਸੀ, ਬਕਵਾਸ ਵੀ ਨਹੀਂ ਕਹਿ ਸਕਦੇ, ਤੇ ਕੋਈ ਇੰਟਰਸਟਿੰਗ ਮੂਵੀ ਨਹੀਂ ਸੀ। ਬਸ ਉਹਦੇ 'ਚ ਇਹ ਸੀਗਾ, ਇੱਕ ਸਿੱਖਿਆ ਮਿਲੀ ਆ ਕਿ ਜਿਵੇਂ ਮਤਲਬ ਲਾਲਚ ਨਾਲ ਔਰਤਾਂ ਫਸ ਜਾਂਦੀਆਂ ਹਨਾ, ਲੇਡੀਜ਼ ਲੇਡੀਜ਼ ਕੀ ਜੈਂਟਸ we, but ladies ਹੀ ਬੰਦਿਆਂ ਨੂੰ ਫਸਾ ਦਿੰਦੀਆਂ ਵੀ ਮਤਲਬ ਉਹਦੇ ਹਸਬੈਂਡਸ ਨੂੰ ਕਿ ਇੰਨੇ ਪੈਸੇ ਲਾਓ, ਤੁਹਾਨੂੰ ਡਬਲ ਮਿਲਣਗੇ, ਤੁਹਾਡੇ ਸੇਫ ਪਏ ਰਹਿਣਗੇ। ਇਹ ਅੱਜ ਕੱਲ੍ਹ ਹੋ ਵੀ ਰਿਹਾ ਗਾ ਹਨਾ ਇੱਦਾਂ ਦਾ ਸੇਮ। ਬਸ ਇਹ ਚੀਜ਼ ਸੀਗੀ, ਇਹ ਦੇਖ ਕੇ ਤਾਂ ਐਵੇਂ ਲੱਗਿਆ ਵੀ ਉਹਨੂੰ ਦੇਖ ਕੇ ਸਿੱਖਿਆ ਮਿਲੀ ਆ ਕਿ ਇੱਕ ਸਿੱਖਿਆ ਮਿਲੀ ਕਿ ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਹਨਾ, ਵੀ ਆਪਾਂ ਲਾਲਚ ਆ ਜਾਂਦੇ ਹਾਂ। ਉਹ ਲਾਲਚ ਜਿਵੇਂ ਦਿੰਦੀਆਂ ਸੀਗੀਆਂ ਵੀ ਐਂ ਤੁਹਾਡੇ ਅਕਾਊਂਟ 'ਚ ਇੰਨੇ ਇੰਨੇ ਆਉਣਗੇ, ਉਵੇਂ ਉਵੇਂ ਥੋੜ੍ਹੀ ਦੇਰ ਆਉਂਦੇ ਸੀ, ਫਿਰ ਫਰੋਡ ਕਰਕੇ ਚੱਲ ਗਈਆਂ ਹਨਾ। ਬਸ ਮੈਨੂੰ ਇਹਦੇ 'ਚ ਇਹੀ ਵਧੀਆ ਲੱਗਿਆ ਵੀ ਇਹ ਚੀਜ਼ ਅੱਜ ਕੱਲ੍ਹ ਚੱਲ ਰਹੀ ਆ, ਅਤੇ ਜਿਹੜੀਆਂ ਜੋ ਵੀ ਲੋਕੀ ਲੇਡੀਜ਼ ਬਿਜ਼ਨਸ ਕਰਦੀਆਂ, ਉਹ ਬ੍ਰੇਨ ਵਾਸ਼ ਕਰਦੀਆਂ ਨੇ ਅਤੇ ਬ੍ਰੇਨ ਵਾਸ਼ ਕਰਕੇ ਉਹ ਫਰੋਡ ਕਰ ਜਾਂਦੀਆਂ ਨੇ ਹੈ ਨਾ, ਵੀ ਆਪਣੇ ਨਾਲ ਪੈਸਾ ਭਰਵਾ ਲੈਂਦੀਆਂ, ਉਸ ਤੋਂ ਬਾਅਦ ਫਰੋਡ ਹੋ ਜਾਂਦਾ। ਅਤੇ ਮੈਨੂੰ ਲੱਗਦਾ ਵੀ ਇਹ ਚੀਜ਼ ਮੈਨੂੰ ਵਧੀਆ ਲੱਗੀ ਉਹ ਤੋਂ ਦੇਖ ਕੇ ਵੀ ਹਾਂ, ਉਹ ਐਂ ਕਰਦੀਆਂ ਨੇ। ਇਹਨਾਂ ਨੇ ਪੂਰੀ ਡਿਟੇਲ ਨਾਲ ਦੱਸਿਆ ਵੀ ਕਿਵੇਂ ਕਰਦੀਆਂ ਨੇ ਅਤੇ ਕਿਵੇਂ ਬ੍ਰੇਨ ਵਾਸ਼ ਕਰਦੀਆਂ। ਬਸ ਇਹ ਚੀਜ਼, ਬਾਕੀ ਕੋਈ ਜ਼ਿਆਦਾ ਹੋਰ ਕੋਈ ਸਟੋਰੀ ਨਹੀਂ ਸੀਗੀ, ਕੋਈ ਇਹਦਾ ਇੰਟਰਸਟਿੰਗ ਨਹੀਂ ਸੀ, ਕੋਈ ਉਹਦਾ ਐਂਡ ਜਿਹਾ ਨਹੀਂ ਸੀਗਾ ਵੀ ਮੈਨੂੰ ਕੁਛ ਨਹੀਂ ਚੰਗਾ ਲੱਗਿਆ ਇਹਦੇ 'ਚ, ਕੋਈ ਐਂਡਿੰਗ ਨਹੀਂ ਹੋਈ ਉਹਦੀ। ਬਸ ਇੱਕ ਸਟੋਰੀ ਜਿਹੀ ਕ੍ਰੀਏਟ ਕੀਤੀ ਸੀ, ਉਹ ਸਟੋਰੀ ਦਾ ਉਹਨਾਂ ਨੇ ਮਤਲਬ ਦੱਸਿਆ ਵੀ ਐਵੇਂ ਐਵੇਂ ਕਰਕੇ, ਅਤੇ ਸੋ ਠੀਕ ਲੱਗੀ। ਚਲੋ ਵੈਸੇ ਮੈਨੂੰ ਐਂ ਲੱਗਿਆ ਵੀ ਚਾਰ ਸੌ ਰੁਪਈਆ ਆਪਾਂ ਗਾਲਤਾ, ਬਟ ਇੱਕ ਐਂ ਵੀ ਲੱਗਿਆ ਵੀ ਚੰਗੀ ਗੱਲ ਸਿੱਖੀ। ਦੋ ਦੋ ਸੌ ਰੁਪਏ ਸਾਡੀ ਟਿਕਟ ਸੀਗੀ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।
ਲਓ ਜੀ, ਆਪਾਂ ਇੱਥੇ ਮੂਵੀ ਦੇਖ ਲਈ ਸੀ। ਮੂਵੀ ਦੇਖਣ ਤੋਂ ਬਾਅਦ ਆਪਾਂ ਚੱਲ ਗਏ ਸੀਗੇ ਜਿਹੜਾ ਉੱਥੇ ਸਮਾਰਟ ਰਿਲਾਇੰਸ ਸਮਾਰਟ ਮਾਲ ਬਣਿਆ ਹੋਇਆ, ਉਹਦੇ ਵਿੱਚ ਚੱਲ ਗਏ ਸੀ। ਇੱਥੇ ਆਪਾਂ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ। ਜਿਵੇਂ ਤੁਹਾਨੂੰ ਜਿਹੜਾ ਟਾਵਲ ਦਿਖੀ ਜਾਂਦਾ ਸਾਹਮਣੇ ਹੈ ਨਾ, ਇਹ ਟਵੰਟੀ ਨਾਈਨ ਰੁਪੀਜ਼ ਦਾ ਸੀਗਾ, ਜਿਹੜਾ ਆਪਣੀ ਟਰੋਲੀ ਦੇ ਵਿੱਚ ਪਿਆ ਸੀਗਾ। ਅਤੇ ਚਲੋ ਜੀ, ਆਪਾਂ ਇੱਥੋਂ ਸਮਾਨ ਲੈਤਾ, ਸ਼ੋਪਿੰਗ ਕੀਤੀ ਥੋੜ੍ਹੀ ਜਿਹੀ ਕੁਛ ਕੁ, ਅਤੇ ਕੁਛ ਕੁ ਖਾਣ ਪੀਣ ਦੀਆਂ ਚੀਜ਼ਾਂ ਲਈਆਂ, ਕਿਉਂਕਿ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਾਣਾ ਸੀਗਾ ਛੁੱਟੀ ਕੱਟ ਕੇ। ਅਤੇ ਫਿਰ ਆਪਾਂ ਇੱਥੇ ਸਮਾਨ ਲਿਆ। ਸਮਾਨ ਲੈਣ ਤੋਂ ਬਾਅਦ ਫਿਰ ਆਪਾਂ ਘਰੇ ਆ ਗਏ ਸੀਗੇ। ਮੂਵੀ ਦੇਖ ਲਈ ਸੀ। ਇੱਥੇ ਜਿਹੜਾ ਪ੍ਰਾਈਸ ਆ, ਪ੍ਰਾਈਸ ਲੈਵਲ ਇਹਨਾਂ ਦਾ ਵਧੀਆ ਹੁੰਦਾ ਅਤੇ ਸਮਾਨ ਵੀ ਵਧੀਆ ਮਿਲਦੀ ਹੈ, ਕੁਆਲਿਟੀ ਵੀ ਵਧੀਆ ਹੁੰਦੀ ਆ। ਡੀ ਮਾਰਟ ਤੋਂ ਥੋੜ੍ਹਾ ਮਹਿੰਗਾ ਗਾ, ਬਟ ਉੱਦਾਂ ਸਹੀ ਹੁੰਦਾ, ਚਲੋ ਬਾਜ਼ਾਰ ਨਾਲੋਂ ਫਿਰ ਵੀ ਠੀਕ ਮਿਲ ਜਾਂਦਾ। ਅਤੇ ਫਿਰ ਜੀ ਆਪਾਂ ਇੱਥੇ ਸਮਾਨ ਲੈ ਲਿਆ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਮੇ ਵੀ ਦੂਜੇ ਦਿਨ, ਤੀਜੇ ਦਿਨ ਜਾਣਾ ਸੀ। ਮੇਰੇ ਕੋਲੋਂ ਕੀ ਕੀ ਸਮਾਨ ਲਿਆ, ਉਹ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ।
ਲਓ ਜੀ, ਇੱਥੇ ਆਪਾਂ ਜਿਹੜਾ ਸਮਾਨ ਲਿਆ ਸੀ ਉਹ ਲੈ ਲਿਆ ਸੀ ਅਤੇ ਉਹ ਮੈਂ ਤੁਹਾਨੂੰ ਦਿਖਾਇਆ ਤਾਂ ਨਹੀਂ ਕਿਉਂਕਿ ਇਹਨਾਂ ਨੇ ਜਾਣਾ ਸੀ। ਮੈਂ ਪੈਕਿੰਗ ਕਰੀ ਘਰੇ ਜਾ ਕੇ ਅਤੇ ਰੋਟੀ ਪਾਣੀ ਖਾਧਾ ਅਤੇ ਫਿਰ ਇੰਨੇ ਨੂੰ ਹਨੇਰਾ ਹੋ ਗਿਆ ਸੀ ਜੀ। ਅਤੇ ਇੱਥੇ ਸਹੀ ਪ੍ਰਾਈਸ 'ਤੇ ਮਿਲ ਜਾਂਦਾ ਹੁੰਦਾ ਸੀ, ਇੱਥੋਂ ਹੀ ਲੈ ਲੈਂਦੇ ਹੁੰਦੇ ਹਾਂ। ਅਤੇ ਫਿਰ ਆਪਾਂ ਮਤਲਬ ਘਰ ਦੇ ਕੰਮ ਨਿਬੇੜੇ ਅਤੇ ਫ੍ਰੀ ਹੋ ਗਏ ਸੀ। ਅਤੇ ਪਲੀਜ਼ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕੱਲਾ ਵਿਊ ਦੇ ਕੇ ਨਾ ਜਾਇਓ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ Sat Shri Akal, ਬਾਏ ਬਾਏ ਜੀ।